ਜਿਹਦੋਂ ਸੋਦਾ ਵਟੇ ਸੀ ਸੁੱਚੇ ਮੋਤੀ ਭੇਂਟ ਕਰੇ ਸੀ ਸੁੱਚੇ ਮੋਤੀ ਭੇਂਟ ਕਰਨ ਦਾ ਮਤਲਬ ਇਹ ਹੁੰਦਾ ਛਾਇਦ ਸਿਆਣੇ ਸਮਝਦੇ ਨੇ ਰੋਕੇ ਥਲੀ ਅਰਦਾਸਾਂ ਕਦੇ ਵਿਅਸਤ ਨਹੀਂ ਜਾਂਦੀਆਂ ਜਿਦੀ ਜਿਦੀ ਅਰਦਾਸ ਹੋਈਆ ਉਹ ਬੰਦਾ ਉਦਾਸ ਆਇਆ ਤੇ ਇਥੋਂ ਹੱਸਦਾ ਹੀ ਗਿਆ ਤੇ ਦੁਬਾਰੇ ਹੱਸਦੀ ਆਇਆ ਤੇ ਬਾਕੀ ਵਿਚਾਰਾ ਬਹੁਤੀ ਕਰਾਂਗੇ ਆਪਾਂ ਸਾਰੇ ਹੁਣ 好了。<Halo. S 2> <Halo. S 3> ਸੋ ਅੱਜ ਅਸੀਂ ਸੁੱਖਾ ਸੁਖਦਿਆਂ ਨੂੰ ਇਹ ਦਿਨ ਆਇਆ ਸੀ ਬੜੇ ਜਾਵਾਂ ਦੇ ਨਾਲ ਅਸੀਂ ਇਹ ਅੱਜ ਦਿਨ ਲੈ ਕੇ ਆਂਦਾ ਅਸੀਂ ਸਾਡੇ ਵੀਰੇ ਨੂੰ ਸੁਭਦੀ ਪਨੋ ਬੜੇ ਪਿਆਰ ਨਾਲ ਅਰਦਾਸਾਂ ਦੇ ਨਾਲ ਅਸੀਂ ਪਹਿਲਾਂ ਵੀ ਅਰਦਾਸਾਂ ਕਰੀਆਂ ਸੀ ਆਕਾਲਪੁਰ ਕੋ ਵਹਿਗੁਰ ਜਣੇ ਸਾਡੀਆਂ ਅਰਦਾਸਾਂ ਕੰਨਾਂ ਲਾ ਕੇ ਸੁਣੀਆਂ ਨੇ ਬਿਲਕੁਲ ਅਸੀਂ ਹੁਣ ਬਾਪੂ ਜੀ ਹੋ ਰਹਿਆਂ ਦੀ ਲੋਕੀਤ ਵਰਗੀ ਲੰਬੀ ਉਮਰ ਚਾਉਣੇ ਆ ਅਸੀਂ ਚਾਉਣੇ ਆ ਸਰਦੀਪ ਦੇ ਪੋਤਿਆਂ ਨੂੰ ਖੜ੍ਹਾਉਂਦੇ ਅਸੀਂ ਦੇਖੀਏ ਸਾਡਾ ਅਗਲਾ ਸੁਪਨਾ ਇਹ ਆ ਹੋਂ ਤੱਕ ਜਾਣ ਦੇ ਲਈ ਅਸੀਂ ਜੋ ਕੁਰਬਾਨੀ ਸਾਡੇ ਤੋਂ ਹੋਈ ਅਸੀਂ ਦੇਵਾਂਗੇ ਅਸੀਂ ਬਾਪੂ ਜੀ ਨੂੰ ਪਿਛਲੀ ਵਾਰ ਵੀ ਕਿਹਾ ਸੀ ਬਾਪੂ ਜੀ ਇੱਥੇ ਆ ਇਨੇ ਨੇ ਦੁਆ ਮਾ ਕਦੇ ਖਾਲੀ ਨਹੀਂ ਜਾਂਦੀਆਂ ਅਸੀਂ ਮਾਤਾ ਜੀ ਨੂੰ 11 ਜੂਨ ਨੂੰ ਜਦੋਂ ਸੋਦਾ ਵੱਡੇ ਸੀ ਸੁੱਚੇ ਮੋਤੀ ਭੇਂਟ ਕਰੇ ਸੀ ਸੁੱਚੇ ਮੋਤੀ ਭੇਂਟ ਕਰਨ ਦਾ ਮਤਲਬ ਇਹ ਹੁੰਦਾ ਛਾਇਦ ਸਿਆਣੇ ਸਮਝਦੇ ਨੇ ਕਿਸੇ ਵਿਰਲੇ ਨੂੰ ਸੁੱਚੇ ਮੋਤੀ ਮਿਲਦੇ ਨੇ ਕਹਿੰਦੇ ਨੇ ਵੀ ਮੇਰਾ ਪੁੱਤ ਤਾਂ ਮੇਰਾ ਸੁੱਚਾ ਮੋਤੀ ਹੈ ਅਸ ਦਾ ਸੁੱਚੇ ਮੋਤੀ ਚੋਰੀ ਉੱਦੀ ਪਾਦੇ ਸੀ ਸੰਤਾ 11 ਜੂਨ ਨੂੰ ਬਤਾਲਾ ਕਹਿੰਦੇ ਸਾਡਾ ਸਭ ਕੀਤੇ ਨਹੀਂ ਗਿਆ ਸਾਡੇ ਕੋਲੀ ਹੈ ਉਸ ਤੋਂ ਬਾਅਦ ਸਾਡਾ 31 ਜੁਲਾਈ ਨੂੰ ਤੀਆਂ ਦਾ ਸਵਾਗਤ ਹੋਇਆ ਸਾਡੀਆਂ ਬੱਚੀਆਂ ਨੇ 6 ਮਹੀਨਿਆਂ ਦੇ ਵਿਚਰ ਦਾ ਸਾਕਰ ਕਰਕੇ ਸਾਡਾ ਸੁਤਰੀ ਸਾਹਿਬ ਦੇ ਪਾਟਾ ਦੀ ਲੜੀ ਜੀ ਟੁੱਟਣ ਨਹੀਂ ਦਿੱਤੀ ਅਸੀਂ ਉਹ ਬਾਗ ਪੇਂਟ ਕਰਕੇ ਇੱਕ ਗੱਲ ਕਹੀ ਸੀ ਅਸੀਂ ਵੀਡੀਓ ਨੇ ਵੀ ਦੱਸ ਰਹੇ ਹਾਂ ਅਸੀਂ ਕਿਹਾ ਸੀ ਕਿ ਇਹ ਬਾਗ ਮਾਤਾ ਉਹ ਤੋਂ ਖੋਲਣਗੇ ਜਦੋਂ ਹਵੇਲੀ ਦੇ ਵਿੱਚ ਸਿੱਧੂ ਦੀ ਕਿਲਕਾਰੀ ਬਚੂਗੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ ਇਸ ਗੱਲ ਦੀ ਪਰ ਉਸ ਆਖਰਕਾਰ ਕੋ ਭਾਈ ਘਰ ਜਾਣ ਬਾਬਾ ਸ੍ਰੀ ਚੰਦ ਜੀ ਨੇ ਪਤਾ ਹੀ ਕਿਵੇਂ ਸਾਡੀ ਤੋਂ ਇੱਕ ਗੱਲ ਪਹਿਲੀ ਕਹਾਰ ਦਿੱਤੀ ਸੀ ਅੱਜ ਅਸੀਂ ਬਾਪੂ ਜੀ ਦੇ ਜਿੰਨੇ ਵੀ ਸ੍ਰਿਖਿਆ ਕਰਦੀ ਨੇ ਜਿੰਨੇ ਵੀ ਉਹਨਾਂ ਦੇ ਸ੍ਰਿਖੇ ਨੇ ਉਹਨਾਂ ਨੂੰ ਸਾਰਿਆਂ ਨੂੰ ਬੇਸਿ ਸਨਮਾਨ ਦਿੱਤਾ ਅਸੀਂ ਬਾਪੂ ਜੀ ਦੇ ਘਰ ਨਾਲ ਜੁੜੇ ਹਰ ਸਖੀਆ ਤੁਹਾਨੂੰ ਸਨਮਾਨ ਦਿੱਤਾ ਕਿਉਂਕਿ ਕੱਲਾ ਸਾਡਾ ਨੇ ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਆ ਜਿਨ੍ਹਾਂ ਨੇ ਨੇੜੇ ਰਹਿ ਕੇ ਬਾਪੂ ਜੀ ਤੇ ਮਾਤਾ ਦੀ ਸੇਵਾ ਕਰੀ ਹੈ ਇਸ ਕਰਕੇ ਸਾਡੇ ਵਿੱਚ ਸੁਖਾਲ ਨੰਬਰਦਾਰ ਸਾਹਿਬ ਉਹਨਾਂ ਦੇ ਵੀ ਪਰਿਵਾਰ ਦਾ ਸਨਮਾਨ ਕਰਿਆ ਅਸੀਂ ਸਾਰਿਆਂ ਦਾ ਸਨਮਾਨ ਦੇ ਕੇ ਅੱਜ ਮਾਣ ਮਹਿਸੂਸ ਕਰਦੇ ਆ ਸੋ ਮੈਂ ਕਹਿੰਦਾ ਆ ਆਪਾਂ ਬਾਅਦ ਵਿੱਚ ਫਿਰ ਗੱਲ ਕਰਾਂਗੇ ਉਧਰ ਅਰਦਾਸ ਹੋਣੀ ਹੈ ਕਿ ਧੰਨ ਦਿਵਾਨ ਚੰਦਨੇ ਨੇ ਬਾਬਾ ਹਰਦੀਪ ਸਿੰਘ ਜੀ ਇੰਗਲੈਂਡ ਦੇ ਤੋਂ ਸਪੈਸ਼ਲ ਜਥਾ ਆਇਆ ਕਿਉਂਕਿ ਹਰ ਇੱਕ ਨੂੰ ਚਾਹਗਾ ਆਪਾਂ ਸਾਰੇ ਸਤਿਕਾਰ ਦੇ ਨਾਲ ਹੋਣ ਆਪਾਂ ਬਿਲਕੁਲ ਸਤਿਕਾਰ ਦੇ ਨਾਲ ਪੰਗਾਮ ਚ ਜਾਵਾਂਗੇ ਉੱਥੇ ਬਾਬਾ ਜੀ ਦਾ ਜਿਹੜਾ ਅਸੀਰਵਾਦ ਲੈਣਾ ਉਸ ਤੋਂ ਬਾਅਦ ਮੈਂ ਬਾਕੂ ਜੀ ਨੂੰ ਬੇਨਤੀ ਜ਼ਰੂਰ ਕਰਾਂਗਾ ਕਿ ਜਦੋਂ ਬਾਬਾ ਜੀ ਦਾ ਸੁਪਾ ਸੁਪਾ ਬਾਬਾ ਜੀ ਚਲੇ ਗਏ ਸਾਡੀਆਂ ਬੱਚੀਆਂ ਨੇ ਇੱਕ ਅਰਦਾ ਸਭ ਬਰੋਟੇ ਥਲੇ ਲੱਡੂ ਵਟਕੇ ਬਾਪੂ ਜੀ ਦੇ ਚਿਹਰੇ ਤੇ ਖੁਸ਼ੀ ਦੇਖਣੀ ਆ। ਲੈ ਕਾਮਾਂ ਗਾ ਵੀ ਬਾਪੂ ਜੀ ਥੋੜੀ ਜਿਆਦਾ ਸੋੜਾ ਰੁਕਣਾ ਪੈਣਾ ਤੁਹਾਨੂੰ ਸਾਡੀਆਂ ਬੱਚੀਆਂ ਨੇ ਉਹ ਲਾਸਟ ਲਾਸ ਮਾ ਸਾਡੀ ਜਿਹੜੀ ਪੋਰੀਆਂ ਗੌਣੀਆਂ ਨੇ ਉਹ ਬੱਚਿਆਂ ਨੇ ਲੱਡੂ ਵੰਡਲੇ ਤੁਹਾਡੇ ਚਿਹਰੇ ਤੇ ਖੁਸ਼ੀ ਹੈ ਜਿਹੜੀ ਉਸ ਬਰੋਟੇ ਥਲੇ ਅਰਦਾਸਾਂ ਕਦੇ ਵਿਅਸਥ ਨਹੀਂ ਜਾਂਦੀਆਂ ਜਿਦੀ ਜਿਦੀ ਅਰਦਾਸ ਹੋਈਆ ਉਹ ਬੰਦਾ ਉਦਾਸ ਆਇਆ ਤੇ ਇਥੋਂ ਹੱਸਦਾ ਹੀ ਗਿਆ ਤੇ ਦੁਬਾਰੇ ਹੱਸਦਾ ਹੀ ਆਇਆ ਤੇ ਬਾਕੀ ਵਿਚਾਰਾ ਬਹੁਤੇ ਕਰਾਂਗੇ ਆਪਾਂ ਸਾਰੇ ਹੁਣ ਅੱਜ ਸਤਿਕਾਰ ਦੇ ਨਾਲ। ਸੋ ਅੱਜ ਖੁਸ਼ੀ ਦੀ ਗੱਲ ਇਹ ਆ ਕਿ ਸਿੱਤੂ ਵੀਰੇ ਦੀ ਦੁੱਧੀ ਮ ਆ ਮਾਤਾ ਜੀ ਆਪਣੇ ਕੋਲ ਸਾਰੇ ਜਾਣਦੇ ਹੋਈ ਬੱਚਾ ਛੋਟਾ ਹੋਣ ਕਰਕੇ ਅਸੀਂ ਉਹਨਾਂ ਨੂੰ ਕੰਪੈਲ ਨਹੀਂ ਕੀਤਾ ਉਹਨਾਂ ਨੂੰ ਤੀਆਂ ਤੇ ਬੁਲਾਵਾ ਗਿਆ ਆਪਾਂ ਜਲਦ ਸੋ ਅੱਜ ਦੂਸਰੀ ਮਾਣੇ ਆਪਣੇ ਬਾਜੀ ਨੇ ਭਾਏ ਨੇ ਰਾਜ ਧਾਲੀਵਾਲ ਬਲਵਿੰਦਰ ਧਾਲੀਵਾਲ ਹਰਿੰਦਰ ਹੰਦਲ ਜੀ ਸਾਰੇ ਹੀ ਸਾਡੇ ਜੋ ਆਏ ਮਹਿਮਾਨ ਹੈ ਸਾਡੇ ਉਹਨਾਂ ਆਪਾਂ ਬੜੇ ਸਤਿਕਾਰ ਨਾਲ ਭੰਡਾਰ ਚ ਆਵਾਂਗੇ ਉਸ ਤੋਂ ਬਾਅਦ ਆਪਾਂ ਆਗਮਨ ਕਰਦੇ ਕਰਦੇ ਸੋ ਸਾਰੇ ਵੀਰ ਜੀ ਸਾਰੀਆਂ ਬੱਚਿਆਂ ਨੂੰ ਆਓ ਜੀ ਆਤ ਸੋ ਬੇਤੀ ਆਪਾਂ ਗੜੀ ਵਾਲਿਆਂ ਨੂੰ ਆਪਾਂ ਮਹਾਰਾਜੀ ਜੀ ਹਜ਼ੂਰ ਦੇ ਵਿੱਚ ਧੋਲ ਦੇ ਲਿਆਉਂਗਾ ਉੱਥੇ ਬੜੀ ਅਸਰ ਸਿੱਧਕਾਰ ਦੇ ਨਾਲ ਜਨਾਬਸਾਰੇ ਆਣੇ ਪਏ ਮੈਂ ਤੇ ਵੀ ਬਚਣਾ ਆਪਾਂ ਬੜੇ ਨੀਵੇਂ ਹੋ ਗਏ ਜਾਣਾ ਤੇ ਚਲੋ ਆਪਾਂ ਸਾਰੇ ਹੁਣ ਬਾਤ ਨੂੰ ਲੈ ਕੇ ਅੱਗੇ ਚੱਲਦੇ ਚੱਲੋ ਜੀ